ਲੈ, ਰੋਟੀ ਪੱਕ ਗਈ, ਦਾਲ ਵੀ ਬਣ ਗਈ। ਛੇਤੀ ਕੰਮ ਨਿਬੇੜਦਾ।
ਮੰਮੀ, ਬਣ ਗਈ ਦਾਲ?
ਹਾਂ, ਬਣ ਗਈ, ਰੋਟੀ ਪੱਕੀ ਪਈ ਆ।
ਮੰਮੀ, ਮੈਂ ਵੀ ਅੱਜ ਨਾ ਦਾਲ 'ਚ ਦੇਸੀ ਘਿਓ ਪਾ ਕੇ ਖਾਊਂਗੀ ਵਾਹਵਾ ਸਾਰਾ।
ਨਾ ਤੂੰ ਕੀ ਕਾਹੇ ਲਾਉਣੇ ਨੇ ਦੇਸੀ ਘਿਓ ਨੂੰ? ਉਹ ਪਈ ਆ ਦਾਲ, ਦਾਲ ਪਾ ਕੇ ਰੋਟੀ ਖਾ ਲਾ, ਉਹ ਤਾਂ ਮੁੰਡੇ ਵਾਸਤੇ ਜੋੜਾ। ਪਾਊਗੀ ਘਿਓ।
ਲੈ, ਇਹ ਤਾਂ ਰਲਾਇਆ ਗਿਆ। ਡੰਗਰ ਜੀਤੋ ਆਪੇ ਬੰਨ੍ਹ ਦੂਗੀ ਤੇ ਹੁਣ ਚਾਹ ਦੀ ਘੁੱਟ ਪੀਨੇ ਆ ਬਣਵਾ ਕੇ, ਫਿਰ ਕੰਮ ਤੇ ਜਾਈਏ। ਹੋਰ ਜੀਤੋ, ਜੀਤੋ।
ਹਾਂਜੀ, ਕੀ ਆ?
ਉਹ ਚਾਹ ਦੀ ਘੁੱਟ ਬਣਾ ਦੇ।
ਬਣੀ ਪਈ ਆ ਚਾਹ ਤਾਂ।
ਹਾਂ, ਨਾਲੇ ਡੰਗਰ ਪਸ਼ੂ ਬੰਨ੍ਹਦੀ, ਮੈਂ ਉਹ ਰਲਾਤੀ ਸੰਨੀ।
ਠੀਕ ਆ, ਐਂ ਕਰੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ।
ਹਾਂ, ਠੀਕ ਹੈ। ਬਬਲੀ ਸਕੂਲ ਨਹੀਂ ਗਈ ਹਜੇ?
ਬਸ ਬਾਪੂ, ਮੈਂ ਜਾਨੀ ਆ। ਆ ਕੱਪੜੇ ਤੈਅ ਮਾਰ ਕੇ ਹਟੀ ਸੀ, ਮੈਂ ਤਿਆਰ ਹੀ ਆ।
ਠੀਕ ਹੈ, ਮੈਂ ਵੀ ਚਾਹ ਪੀਣਾ।
ਠੀਕ ਹੈ।
ਚਲੋ ਬਣ।
ਰੋਟੀ ਬਣ ਗਈ ਮਾਂ?
ਹਾਂ, ਬਣ ਗਈ ਪੁੱਤ, ਆ ਗਿਆ ਤੂੰ?
ਪਾ ਦੇ ਰੋਟੀ ਫਿਰ।
ਐਂ ਕਰ, ਆਹ ਪਈ ਆ ਘਿਓ ਵਾਲੀ ਪੀਪੀ ਹੈ, ਆਹ ਪਈ ਆ ਦਾਲ ਤੇ ਨਾ ਉਹ ਪਈ ਆ ਬਾਟੀ, ਚੱਕ ਕੇ ਇਹਦੇ ਵਿੱਚ ਨਾ ਪਾ ਕੇ ਘਿਓ ਤੇ ਰੋਟੀ ਖਾ ਲਾ।
ਉਹ ਪਾ ਦੇ ਮਾਂ ਤੂੰ।
ਪੁੱਤ ਪਾ ਲਾ, ਮੈਨੂੰ ਅੰਦਰ ਚੱਕ ਧਰਨ ਕਰਨ ਵਾਲੀ ਪਈ ਆ, ਮਾੜਾ ਮੋਟਾ ਝਾੜੂ ਝੂੜੂ ਮਾਰਦਾ ਤੇ ਤੂੰ ਆਹ ਪਾ ਕੇ ਘਿਓ ਖਾ ਲਾ। ਉਹ ਪਈ ਆ ਬਾਟੀ, ਪਾ ਲਈ ਘਿਓ ਚੱਜ ਨਾਲ।
ਚੱਲ ਖਾ ਚੰਗਾ।
ਸੜਦਾ ਥੋੜਾ ਜਿਹਾ ਪਰੇ ਚੱਕ ਕੇ ਸੜਦਾ ਜਿਹੜਾ ਹੈਗਾ। ਆਏ ਹਾਏ।
ਜੀਤੋ,
ਹਾਂ।
ਮੈਂ ਤਾਂ ਫਿਰ ਜਾਣਾ ਹੁਣ ਕੰਮ ਤੇ। ਹੈਂ?
ਜਾਨਾ?
ਹਾਂ, ਨਾਲੇ ਉਹਨੂੰ ਜਵਾਕ ਜਿਹਨੂੰ ਕਹਿ ਦਿਆ ਕਰ ਆਪਣੇ ਨੂੰ।
ਅੱਛਾ, ਲੈ ਬੱਠਲ ਚਕਾਈ ਜਾਓ। ਹਾਂ, ਹਾਂ,
ਉਹਨੂੰ ਐਂ ਕਹਿ ਦਿਆ ਕਰ ਕਿ ਮਾੜਾ ਸੁਨੇਹਾ ਆ ਜਾ ਕਰੇ, ਹਮੇਸ਼ਾ ਲੇਟ ਹੀ ਆਉਂਦਾਗਾ।
ਸੁਨੇਹਾ ਤਾਂ ਆਉਂਦਾਗਾ, ਲੇਟ ਕਿੱਥੇ ਆਉਂਦਾਗਾ?
ਤੂੰ ਤਾਂ ਐਂ ਕਰਦੀ ਰਹਿਣੀ ਆ, ਮਾੜਾ ਮੋਟਾ ਗੌਰ ਕਰ ਲਿਆ ਕਰ।
ਉਹ ਜਵਾਕ ਨਾ ਕਿਸੇ ਜਵਾਕਾਂ ਕੋਲੇ ਖੜ ਖੁੜ ਜਾਂਦਾ ਤਾਂ ਕੀ ਹੋ ਗਿਆ, ਆ ਜਾਊਗਾ ਕੋਈ ਨਾ।
ਚੱਲ
ਆਹੀ ਤਾਂ ਉਹਦੀ ਉਮਰ ਆ ਖੇਡਣ ਦੀ।
ਕੋਈ ਨਹੀਂ,
ਉਹੀ ਤੁਸੀਂ ਤਾਂ ਲੱਗੇ ਰਹਿੰਦੇ, ਕੋਈ ਨਹੀਂ, ਉਹਨੂੰ 10 ਮਿੰਟ ਨਹੀਂ ਬਾਹਰੇ ਖੇਡਣ ਦਿੰਦੇ ਹੈਗੇ।
ਚੱਲ ਤੂੰ ਸਿੱਟਾ ਫਿਰ, ਮੈਂ ਜਾਣਾ ਕੰਮ ਤੇ।
ਆਹੋ ਵਗ ਜਾਓ ਤੁਸੀਂ, ਕੋਈ ਨਾ ਮੈਂ ਆਪੇ ਆ ਜਾਊਂਗੀ।
ਚੱਲ ਠੀਕ ਹੈ।
ਆਹੋ।
ਯਾਰ ਇਹਨੂੰ ਮੈਂ ਕਹਿੰਦਾ ਦੱਸ ਹੀ ਦਿੰਦਾ, ਜਿਹੜੇ ਹਿਸਾਬ ਨਾਲ ਲਿੱਸਾ ਜਿਹਾ ਹੋਇਆ ਫਿਰਦਾ। ਉੱਥੇ ਤਾਂ ਕੰਨਾਂ ਛੋਰੀ ਤਾਂ ਕੱਢਣੀ ਚਾਹੀਦੀ ਹੈ ਗੱਲ। ਜੀਤੋ, ਮੇਰੀ ਗੱਲ ਸੁਣ।
ਹਾਂ। ਹਾਂ।
ਮੁੰਡਾ ਤੇਰਾ ਮੂੰਹ ਦੇਖਿਆ ਮੁੰਡੇ ਦਾ ਤੂੰ?
ਕਿਉਂ, ਕੀ ਹੋ ਗਿਆ ਉਹਨੂੰ? ਮੂੰਹ ਨੂੰ ਕੀ ਹੋਇਆ ਉਹਦੇ?
ਕਿੰਨਾ ਲਿੱਸਾ ਹੋਇਆ ਪਿਆ ਹੈਗਾ।
ਲੈ ਦੱਸ, ਲਿੱਸਾ ਹੋਇਆ ਪਿਆ। ਤੈਨੂੰ ਪਤਾ ਉਹਦਾ ਕਿੰਨਾ ਪੜ੍ਹਾਈ ਦਾ ਜ਼ੋਰ ਆ ਉਹ ਤੇ, ਹੈ ਤਾਂ ਲਿੱਸਾ ਹੋਇਆ ਪਿਆ ਹੈਗਾ। ਤੂੰ ਤਾਂ ਉਹੀ ਸ਼ੱਕ ਕਰਦਾ ਰਹਿਣਾ। ਨਾਲੇ ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ, ਮੈਂ ਤੈਨੂੰ ਦੱਸਾਂ।
ਉਹ ਐਂ ਤਾਂ ਮੈਂ ਵੀ ਕਹਿੰਦਾ ਵੀ ਇਹੋ ਜਿਹਾ ਨਹੀਂ, ਮਾੜਾ ਜਿਹਾ ਫਿਰ ਆਪਾਂ ਨੂੰ ਗੌਰ ਤਾਂ ਕਰਨੀ ਚਾਹੀਦੀ ਹੈ।
ਬਸ ਤੂੰ ਨਾ ਐਵੇਂ ਨਾ ਲੋਕਾਂ ਦੇ ਮਗਰ ਲੱਗਿਆ ਕਰ, ਤੂੰ ਕੰਮ ਤੇ ਵਗ ਜਾ, ਵਗ ਜਾ।
ਚੱਲ ਠੀਕ ਹੈ,
ਕਿਧਰੇ ਨੀ ਉਹਨੂੰ ਕੁਛ ਹੋਇਆ ਹੈਗਾ, ਤੂੰ ਐਵੇਂ ਨਾ ਜਵਾਕ ਦੇ ਮਗਰ ਪਿਆ ਕਰ, ਗੱਭਰੂ ਆ ਹੁਣ ਉਹ।
ਤੂੰ ਨਹੀਂ ਮੰਨਦੀ।
ਮੰਮੀ, ਪੈਸੇ ਦੇ ਥੋੜੇ ਜਿਹੇ।
ਹਾਂ ਪੁੱਤ। ਪੈਸੇ ਕਰਨੇ ਪੁੱਤ?
ਉਹ ਕੁਛ ਨਹੀਂ, ਖਾ ਪੀ ਲੈਣਾ, ਹੋਰ ਦੱਸ ਕੀ ਕਰਨਾ।
ਲੈ ਫੜ ਲੈ ਲਾ, ਤੇਰੇ ਨਾਲੋਂ ਪੈਸੇ ਮੈਨੂੰ ਪਿਆਰੇ ਨੇ ਪੁੱਤ। ਹੈ ਮੈਂ ਕਿੱਧਰ ਗਏ? ਇੱਧਰ ਵੱਡੇ ਹੋਏ ਸੀ ਲੜ। ਆਏ ਹਾਏ, ਆ ਸੀਗੇ, ਲੈ ਫੜ, ਲੈ ਫੜ ਲੈ।
ਸਾਰੀ ਦੇ ਦੇ ਯਾਰ।
ਨਾਲੇ ਪੁੱਤ ਵੇਲੇ ਨਾ ਘਰੇ ਆ ਜਾ ਕਰ।
ਉਹ ਆ ਜਾਊਂਗਾ ਮੈਂ, ਕੋਈ ਗੱਲ ਨਹੀਂ।
ਲੈ ਹਾਏ ਕਮਲਾ, ਜਮੀ ਨਹੀਂ ਸੁਣਦਾ ਮੇਰੀ ਗੱਲ ਤਾਂ। ਹਾਏ।
ਹੂੰ।
ਉਹ ਯਾਰ ਮੇਰੇ ਕੋਲ ਤਾਂ ਨਾ ਅੱਜ ਸਾਰੇ ਪੈਸੇ ਖਤਮ ਹੋ ਗਏ, ਕੁਛ ਨਹੀਂ ਹੈਗਾ ਮੇਰੇ ਕੋਲ, ਤੈਨੂੰ ਹੀ ਹੱਲ ਕਰਨਾ ਪਊ ਅੱਜ।
ਓਏ ਕਿਉਂ ਟੈਨਸ਼ਨ ਲੈਤੀ ਹੈ ਯਾਰ, ਬੇਬੇ ਤੋਂ ਲੈ ਕੇ ਆਇਆ ਮੈਂ ਪੈਸੇ।
ਚੱਲ।
ਆ ਖੜਾ ਚਾਚਾ।
ਉਹ ਕਿਵੇਂ ਆ ਭਤੀਜਾ?
ਵਧੀਆ ਵਧੀਆ ਚਾਚਾ, ਹੋਰ ਦੱਸ।
ਕਿੱਧਰ ਜਾ ਰਹੇ ਸੀਗੇ?
ਓਏ ਅਸੀਂ ਕਿੱਧਰ ਜਾਣਾ ਹੁੰਦਾ, ਤੈਨੂੰ ਪਤਾ ਤਾਂ ਹੈਗਾ।
ਹਾਂ, ਸਮਾਨ ਤਾਂ ਲੈ ਲਾ, ਮਹਿੰਗਾ ਹੋ ਗਿਆ ਹੁਣ।
ਸਮਾਨ ਲੈਣਾ ਹੈ ਤੇਰੇ ਕੋਲ। ਹੂੰ। ਓਏ ਯਾਰ ਚਾਚਾ, ਤੂੰ ਵੀ ਇਹੋ ਜਿਹੀਆਂ ਗੱਲਾਂ ਕਰੇਗਾ ਹੁਣ?
ਮਹਿੰਗਾ ਕਿੰਨਾ ਕੁ ਹੋ ਗਿਆ?
ਲੈ ਯਾਰ, ਸਮਝਿਆ ਕਰ ਤੂੰ, ਮਹਿੰਗਾ ਹੋ ਗਿਆ ਨਸ਼ਾ।
ਹੈਗਾ ਪੈਸੇ, ਤੂੰ ਦੇ ਸਮਾਨ।
ਸਮਾਨ ਤਾਂ ਹੈਗਾ ਗਾ, ਗੱਲ ਸੁਣ, ਲੈ ਕੇ ਜਾਣਾ ਤੂੰ?
ਹੂੰ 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 ਹੂੰ।
ਬਾਲਿਆਂ ਨੂੰ ਪਤਾ ਨਾ ਲੱਗਣ ਦਿਆ ਕਰ ਆਪਣੇ ਬਾਰੇ। ਹਾਂ ਹਾਂ, ਤੂੰ ਢਿੱਡ ਜਾਇਆ ਮੇਰਾ।
ਓ ਯਾਰ ਚਾਚੇ, ਮੈਂ ਕਿਹਨੂੰ ਦੱਸਣਾ। ਓਏ ਯਾਰ, ਪਿਆਰ ਹੈ ਚਾਚਾ ਤੇਰੇ ਨਾਲ।
ਹਾਂ, ਉਹ ਤਾਂ ਗੱਲ ਹੈਗੀ ਆ। ਹਾਂ ਹਾਂ, ਨਿੱਕਾ ਜਾਂਦਾ ਤੇ ਸਿਰਾ ਤਕੜਾ ਕਰੀਦਾ, ਕਦੇ ਵੀ ਉਹ ਨਾ ਕਰੀ, ਬਸ ਪਤਾ ਨਾ ਲੱਗਣ ਦੀ ਤੈਨੂੰ ਦਿੰਦਾ ਕੌਣ ਆ ਸਮਾਨ।
ਨਿੱਕਾ ਜਿਹਾ ਹੁੰਦਾ ਜਦੋਂ ਤਾਂ ਮੈਨੂੰ ਸਮਾਨ ਦਿੱਤਾ ਸੀ, ਯਾਦ ਹੈ ਤੇਰੇ? ਹੂੰ।
ਇਹ ਸਮਾਨ ਨਹੀਂ ਮੁੱਕਣ ਦਿੰਦਾ, ਬਸ ਤੂੰ ਪੈਸੇ ਟਾਈਮ ਟੂ ਟਾਈਮ ਪਹੁੰਚਦੇ ਕਰਦਾ ਕਰ।
ਠੀਕ ਹੈ। ਠੀਕ ਹੈ, ਠੀਕ ਹੈ।
ਓਏ ਤੈਨੂੰ ਪਤਾ ਅੱਗੇ ਵੀ ਮਜਬੂਰੀ ਆ, ਮੂਰਲੇ ਵੀ ਸਾਲੇ ਧੱਕਾ ਕਰਦੇ ਆ।
ਨਾ ਨਾ ਚਾਚਾ, ਲੈ ਫੜ, ਲੈ ਫੜ ਚਾਚਾ। ਨਾ ਨਾ ਨਾ, ਕੋਈ ਗੱਲ ਨਹੀਂ ਚਾਚਾ, ਚਲੀਏ।
ਹਾਂ, ਦੱਸੀ ਨਾ ਕਿਸੇ ਨੂੰ।
ਚੱਲ ਯਾਰ।
ਨਾ ਨਾ, ਕੋਈ ਗੱਲ ਨਹੀਂ ਚਾਚਾ, ਚੱਲ ਠੀਕ ਹੈ।
ਹਾਂ, ਕਿਤੇ ਮਾਰ ਮੇਰੇ ਕਟਾ ਦੇ ਨਾਲੇ
ਤੂੰ ਮੇਰੇ
ਨਹੀਂ ਨਹੀਂ,
ਆਪਦੇ ਕਟਾਲੇ।
ਮਾੜਾ ਜਿਹਾ ਸਮਾਨ ਜ਼ਿਆਦਾ ਹੀ ਲਿਆ ਕਰ ਥੋੜਾ।
ਸ਼ੇਰਾ ਨੂੰ ਸਮਝਾਈ।
ਉਹ ਟੈਨਸ਼ਨ
ਹਾਂ,
ਉਹ ਮੇਰੀ ਗੱਲ ਤਾਂ ਸਮਾਨ ਜ਼ਿਆਦਾ ਹੀ ਲਿਆ ਕਰ ਮਾੜਾ ਜਿਹਾ।
ਉਹ ਕੋਈ ਨਹੀਂ।
ਹਾਂ।
ਓਏ ਗੱਲ ਸੁਣੋ, ਗੱਲ ਸੁਣੋ,
ਹਾਂ ਹਾਂ,
ਹੂੰ।
ਹੋਰ ਕਸਟਮਰ ਵੀ ਲਾਓ ਸਾਲਿਓ।
ਕੋਈ ਨਾ ਜੋੜ ਦਾਂਗੇ ਹੋਰ ਵੀ।
ਉਹ ਚਾਚਾ ਜਿਹੜਾ ਹੁੰਦਾ ਤਾਂ ਸੀ ਉਹ ਲੈ ਜਾਂਦਾ, ਤੂੰ ਪੂਰਾ ਤਾਂ ਹੁੰਦਾ ਨਹੀਂ।
ਕੋਈ ਨੀ।
ਸਮਾਨ ਪੂਰਾ ਰੱਖਿਆ ਕਰ ਤੂੰ।
ਹਾਂ, ਚੱਲ ਆ ਜਾ।
ਸਮਾਨ ਤਾਂ ਮੈਂ ਮੁੱਕਣ ਨਹੀਂ ਦਿੰਦਾ, ਬੰਦੇ ਤਾਂ ਲਿਆਓ ਤੁਸੀਂ।
ਚੱਲ ਯਾਰ।
ਤੁਹਾਡਾ ਪਿੰਡ ਉਜਾੜ ਦੂੰ ਪਿੰਡ, ਐਵੇਂ ਨੀ ਮੈਨੂੰ ਬਿੱਕਰ ਕਹਿੰਦੇ। ਤੁਹਾਡੀਆਂ ਨਸਲਾਂ ਖਤਮ।
ਆਹਾ ਹਾ, ਕਣਕ ਦਾ ਐਤਕੀ ਵਧੀਆ, ਚਲੋ ਤੂੜੀ ਵੀ ਵਧੀਆ ਹੋ ਜੂ, 4 ਰੁਪਏ ਉੱਤਰ ਜਾਣਗੇ ਕਿਸੇ ਦੇ। ਆ ਮੇਰੇ ਪਿੰਡ ਵਾਲਾ ਬਿੱਕਰ ਨਹੀਂ ਹੈ, ਬਹੁਤ ਘਰ ਪੱਟਦੇ ਨੇ ਵੀ, ਬਹੁਤ ਘਰਾਂ ਦੇ ਚੁੱਲ੍ਹੇ ਬੁਝਾਤੇ। ਇਹੋ ਜਿਹੇ ਬੰਦੇ ਨੂੰ ਰੱਬ ਚੱਕਦਾ ਕਿਉਂ ਨਹੀਂ? ਮੈਂ ਤਾਂ ਰੱਬ ਤੇ ਹੈਰਾਨ ਆ ਵੀ ਇਹੋ ਜਿਹੇ ਬੰਦੇ ਨੂੰ ਚੱਕ ਲੈ, ਪਰ ਮਰ ਜੇ ਤੂੰ ਕੀ ਕਰਾਣਾ ਪਿੰਡ ਨੇ। ਦੋ ਮੁੰਡੇ ਹੋਰ ਖੜਾਈ ਖੜੇ, ਇਹ ਮੈਨੂੰ ਮੁੰਡਾ ਵੀ ਨਾਜਰ ਦਾ ਲੱਗਦਾ ਹੈ, ਨਵੀਂ ਲਾਇਆ ਨਸ਼ੇ ਤੇ। ਇਹਦੇ ਬਾਪ ਨੂੰ ਕਹਿਣ ਦਾ ਤਾਂ ਆਪਣਾ ਫਰਜ਼ ਬਣਦਾ, ਆਪਾਂ ਕਹਿੰਦੇ ਆ ਚੱਲ ਦੇਖੀ ਜਾਊਗੀ ਜੋ ਹੈ ਨਾ ਅਗਲੇ ਨੂੰ। ਹਾਂ ਦਾ ਨਾਰਾ ਤਾਂ ਮਾਰੀਏ। ਵਾਹਿਗੁਰੂ ਵਾਹਿਗੁਰੂ, ਬਚਾ ਲੈ ਇਹੋ ਜਿਹੇ ਬੰਦਿਆਂ ਤੋਂ।
ਉਹ ਕਿਵੇਂ ਸ਼ੇਰੋ ਸਿੱਧੇ ਹੀ ਲੰਘੀ ਜਾਂਦੇ ਹੋਗੇ?
ਕਿਵੇਂ ਅੱਛਾ,
ਹੋਰ ਦੱਸੋ ਵਧੀਆ?
ਕਿਵੇਂ ਆ?
ਵਧੀਆ ਵਧੀਆ ਚਾਚਾ, ਹੋਰ ਠੀਕ ਹੈ?
ਉਹ ਕਿਵੇਂ ਮੁੰਡਾ ਢਿੱਲਾ ਜਿਹਾ ਹੋਇਆ ਪਿਆ, ਖਾਇਆ ਪੀਆ ਕਰ।
ਸਿਹਤਾਂ ਠੀਕ ਹੈ ਜੀ।
ਠੀਕ ਨਹੀਂ ਲੱਗਦਾ। ਕੋਈ ਨਾ ਤੈਨੂੰ ਕਰ ਦਾਂਗੇ ਠੀਕ, ਕੋਈ ਗੱਲ ਨਹੀਂ।
ਸਮਾਨ ਤਾਂ ਤੂੰ ਹੀ ਦੇਣਾ।
ਹੋਰ ਦੱਸ ਕਿਵੇਂ ਆ ਮੁੰਡਿਆ?
ਵਧੀਆ ਵਧੀਆ ਚਾਚਾ, ਤੂੰ ਦੱਸ ਕਿਵੇਂ ਆ?
ਓਏ ਨਾਲੇ ਬੁੱਢੀ ਨੂੰ ਸੰਭਾਲ ਆਪਦੀ ਨੂੰ, ਉਹ ਗਲਤ ਬੋਲਦੀ ਆ ਘਰੇ ਗਏ ਨੂੰ। ਓਏ ਨਾਲੇ ਸੁੱਡੇ ਵਾਲੀ ਗੁੱਡੀ ਜੀ ਨੇ ਬੜਾ ਕੱਦ ਕੱਢਿਆਗਾ।
ਉਹ ਚਾਚਾ ਬੋਲਦਾ ਕਿਵੇਂ ਉਹ ਤੂੰ?
ਓਏ ਹੱਥ ਛੱਡ ਦੇ ਭਤੀਜ, ਲੜਾਈ ਵਧਾਈ ਦਾ ਕੋਈ ਫਾਇਦਾ ਨਹੀਂਗਾ।
ਲੜਾਈ ਵਧਾਈ ਦੇਣਾ, ਮੈਂ ਤੈਨੂੰ ਗੱਲ ਦੱਸਦੀ ਇੱਕ।
ਲੈਣਾ ਦੇਣਾ ਆਪਣਾ ਚੱਲੀ ਹੀ ਜਾਣਾ। ਇੱਕ ਗੱਲ ਤੈਨੂੰ ਦੱਸ ਦਿੰਦਾ, ਜੇ ਮੈਂ ਕੰਮ ਬੰਦ ਕਰਤਾ ਮੁੜ ਕੇ ਸਾਹਮਣਾ ਤੈਨੂੰ ਕਿਸੇ ਨੇ ਨਹੀਂਗਾ।
ਚਾਚਾ ਜ਼ਬਾਨ ਸੰਭਾਲ ਕੇ ਬੋਲ। ਅੱਜ ਤਾਂ ਸਾਡੇ ਘਰੇ ਵਗ ਗਿਆ, ਅੱਗੇ ਤੇ ਸਾਡੇ ਘਰੇ ਨਾ ਬਾਜੀ। ਬਾਕੀ ਰਹੀ ਚਾਚਾ ਤੇਰੇ ਹਿਸਾਬ ਕਿਤਾਬ ਦੀ ਗੱਲ, ਤੇਰਾ ਅੱਜ ਹੀ ਕਲੀਅਰ ਕਰ ਦੂੰਗਾ ਮੈਂ।
ਉਹ ਕਰਦੇ ਕਰਦੇ ਸ਼ੇਰਾ ਮੈਨੂੰ ਕੀ ਆ, ਮੈਂ ਤਾਂ ਖੁਸ਼ੀ ਹੋਈ ਆ ਵੀ ਜੇ ਮੇਰਾ ਹਿਸਾਬ ਕਰ ਦੇਗਾ ਫਿਰ ਹੋਰ ਤੋਂ ਲੈ ਲਿਓ ਭਾਈ ਨਸ਼ਾ, ਫਿਰ ਮੇਰੇ ਅੱਡੇ ਤੇ ਆਉਣ ਦੀ ਵੀ ਲੋੜ ਨਹੀਂ।
ਉਹ ਨਾ ਨਾ ਚਾਚਾ, ਕੋਈ ਗੱਲ ਨਹੀਂ, ਤੇਰਾ ਹਿਸਾਬ ਕਿਤਾਬ ਹੋ ਜੂ, ਬਸ ਘਰ ਤੱਕ ਨਾ ਆ ਜਾ ਓਏ, ਆ ਜਾ ਆ ਜਾ।
ਹਾਂ, ਆਕੜ ਦੇ ਕਾਹਤੋਂ ਹੋਗੇ? ਹਾਂ, ਉਹ ਬਾਗ ਜਾ ਸ਼ੇਰਾ ਬਾਗ ਜਾ, ਲੜਾਈ ਵਧਾਈ ਦਾ ਕੋਈ ਫਾਇਦਾ ਨਹੀਂ।
ਬਾਕੀ ਚਾਚਾ ਸੋਚ ਸਮਝ ਕੇ ਬੋਲਿਆ ਕਰ।
ਲੈ ਸਾਲੇ ਕੱਲ ਦੇ ਸੋਰ ਆਂਡਿਆਂ ਚ ਵਾਲੇ ਨਿਕਲੇ ਨਹੀਂ, ਪੰਗੇ ਲੈਂਦੇ ਆ ਪੁਰਾਣੇ ਖੁੰਡਾਂ ਨਾਲ। ਇੱਕ ਇੱਕ ਲੱਪੜ ਨਹੀਂ ਝੱਲਿਆ ਜਾਣਾ ਸਾਲੇ ਲੰਡੂ ਬਦਮਾਸ਼।
ਬੇਬੇ ਬਾਪੂ ਵੀ ਨੀ ਦਿੰਦੇ ਯਾਰ, ਝੋੜ ਲੱਗੀ ਪਈ ਆ, ਥੋੜ ਵੀ ਲੱਗੀ ਪਈ ਆ ਯਾਰ। ਇਹਨਾਂ ਨਾਲ ਹੀ ਚਲਾਉਣਾ ਡਾਂਗਾ ਯਾਰ।
ਇਹ ਕਿਵੇਂ ਖੜੇ ਹਣ ਜਾਂ ਖੰਡਿਆ ਪਿਆ। ਹਾਏ, ਆਹ ਕਿਹਨੇ ਕੁਛ ਕਰਿਆ? ਆਹਾ, ਇਹਦੇ ਵਿੱਚ ਤਾਂ ਮੇਰੇ ਵਾਲੀਆਂ ਪਈਆਂ ਸੀ। ਮੇਰੇ ਵਾਲੀਆਂ ਕਿੱਧਰ ਗਈਆਂ? ਕਿਹਨੇ ਕੱਢ ਲਈ ਮੇਰੇ ਵਾਲੀਆਂ? ਹੈਂ, ਕਿਵੇਂ ਸਾਰੀ ਫਰੋਲਾ ਫਰਾਲੀ ਕੀਤੀ ਪਈ ਆ। ਇਹਦੇ ਪਿਓ ਨੂੰ ਪੁੱਛਦੀ ਆ।
ਓਏ ਨਾਜਰਾ ਘਰੀ ਆ?
ਮੰਮੀ, ਬਾਹਰ ਆਇਆ ਕੋਈ।
ਓਏ ਗੇਟ ਖੋਲ ਨਾਜਰਾ।
ਗੇਟ ਖੋਲ ਦੇ, ਕੌਣ ਆ ਦੇਖ ਲੈ।
ਗੁੱਡੀ, ਤੇਰਾ ਬਾਪੂ ਕਿੱਥੇ ਆ?
ਉਹ ਤਾਂ ਗਿਆ ਹੋਇਆ।
ਬੁਲਾ ਉਹਨੂੰ।
ਮੰਮੀ।
ਹਾਂ।
ਆਇਓ ਉਰੇ, ਬਿੱਕਰ ਚਾਚਾ ਆਇਆ।
ਬਿੱਕਰ ਚਾਚਾ? ਤੂੰ ਚੱਲ ਅੰਦਰ।
ਕਿਵੇਂ ਆ ਜੀਤੋ?
ਨਾ ਠੀਕ ਆ। ਬਿੱਕਰ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਸਾਡੇ ਘਰੇ ਨਾ ਆਇਆ ਕਰ ਤੂੰ।
ਉਹ ਠੰਡੀ ਰਹਿ, ਗੁੱਸਾ ਕਿਉਂ ਦਿਖਾਉਣੀ ਹੈਗੀ? ਮੈਂ ਤਾਂ ਨਾਜਰ ਲਵੇ ਆਇਆ ਸੀਗਾ।
ਨਾਜਰ ਲਵੇ ਆਏ ਸੀ? ਕਿਉਂ ਆਂਡੇ ਰੱਖਣ ਤੇਰੇ ਨਾਜਰ ਕੋਲੇ?
ਲੈ ਹੁਣ ਮੇਰੇ ਢਿੱਡ 'ਚ ਆਇਆ, ਮੇਰਾ ਭਰਾ ਹੈਗਾ, ਮੈਂ ਮਿਲ ਹੀ ਸਕਦਾ ਉਹਨੂੰ।
ਭਰਾ ਤੇਰਾ? ਤੈਨੂੰ ਮੈਂ ਇੱਕ ਵਾਰੀ ਕਹਤਾ, ਸਾਡੇ ਘਰੋਂ ਬਾਹਰ ਹੋ ਜਾ।
ਸਹੀ ਕਿਹਾ ਕਿਸੇ ਨੇ, ਜਦੋਂ ਬਗਾਨੀਆਂ ਜਨਾਨੀਆਂ ਆ ਜਾਂਦੀਆਂ, ਭਾਈਆਂ 'ਚ ਫਰਕ ਪਵਾ ਦਿੰਦੀਆਂ।
ਚੱਲ ਫਰਕ ਪਵਾ ਦਿੰਦੇ ਨੇ, ਫਰਕ ਹੀ ਠੀਕ ਹੈ, ਜਾ ਵਗ ਜਾ। ਮੈਨੂੰ ਪਤਾ ਟਕਿਆ ਰਹਿ ਤੂੰ, ਕਿੰਨੇ ਕੁ ਲੋਕਾਂ ਨੂੰ ਤੂੰ ਘਰ ਪੱਟਦਾ।
ਸੋਡੇ ਵਾਲੇ ਸੂਰਜ ਨੂੰ ਕਹਿ ਦੀ ਨਾਲੇ ਚਾਚਾ ਬੁਲਾਉਂਦਾ ਸੀਗਾ ਖੇਤਾਂ 'ਚ ਆ ਜਾ।
ਕਿਉਂ, ਤੂੰ ਮੇਰੇ ਨਾਲ ਸਹੁਰ ਤੋਂ ਕੀ ਲੈਣਾ? ਪੜ੍ਹ ਲੈਣ ਦੇ ਉਹਨੂੰ ਚਾਰ ਅੱਖਰ।
ਓਏ ਬਸ। ਆਪਸ ਦੀ ਗੱਲ ਆ ਚਾਚੇ ਭਤੀਜੇ ਦੀ ਕੋਈ।
ਤੂੰ ਰਹਿਣ ਦੇ, ਅਸੀਂ ਤਾਂ ਤੁਹਾਡੇ ਨਾਲ ਐਵੇਂ ਹੀ ਚੰਗੇ। ਨਾਲੇ ਸਾਡੇ ਮੁੰਡੇ ਦੇ ਨੇੜੇ ਦੀ ਨਾ ਲੰਘ ਜੀ ਕਿਤੇ।
ਓਏ ਉਹ ਮੇਰੇ ਕੋਲੇ ਆਪ ਆਉਂਦਾਗਾ, ਮੇਰੇ ਨਾਲ ਪਿਆਰ ਬਣਿਆ ਹੋਇਆਗਾ। ਮੈਂ ਹੁਣ ਕੋਈ ਮਾੜੀ ਸਿੱਖਿਆ ਦਊਂ ਉਹਨੂੰ?
ਬੇ ਬਸ, ਤੇਰੇ ਪਿਆਰ ਨੂੰ ਤਾਂ ਐਵੇਂ ਹੀ ਚੰਗੇ। ਤੇਰਾ ਪਿਆਰ ਤਾਂ ਲੋਕਾਂ ਨੂੰ ਲੈ ਕੇ ਡੁੱਬ ਗਿਆ ਪਹਿਲਾਂ ਬਥੇਰੇ। ਤੂੰ ਘਰਾਂ ਦੇ ਘਰ ਖਾ ਗਿਆ।
ਚੰਗਾ ਓਏ। ਸੁਨੇਹਾ ਲਾ ਦੀ ਮੇਰਾ।
ਹਾਂ, ਸੁਨੇਹਾ ਲਾ ਦੀ ਤੇਰਾ, ਲਾ ਦੀ ਗਾਹ ਸੁਨੇਹਾ ਤੇਰਾ। ਹਾਏ, ਮਿੰਟੂ ਬਿੱਕਰ ਦੇ ਅੱਡੇ ਤੇ, ਮੈਨੂੰ ਤਾਂ ਯਕੀਨ ਨਹੀਂ ਆਉਂਦਾ। ਨਾਲੇ ਮੇਰਾ ਮੁੰਡਾ ਬਿੱਕਰ ਦੇ ਅੱਡੇ ਤੇ ਜਾਣ ਲੱਗ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੇਰੀਆਂ ਬਾਲੀਆਂ ਗਈਆਂ ਤਾਂ ਗਈਆਂ ਕਿੱਧਰ? ਹੁਣ ਸੰਦੂਕ ਤਾਂ ਨਹੀਂ ਖਾ ਗਿਆ? ਅੱਗੇ ਤਾਂ ਕਿਤੇ ਚੀਜ਼ ਹਿੱਲੀ ਨਹੀਂ ਉੱਥੋਂ।
ਜੀਤੋ, ਕਿਵੇਂ ਸੋਚਾਂ 'ਚ ਪਈ ਖੜੀ ਆਂ?
ਹੁਣ ਸੋਚਣ ਦਾ ਕਾਹਦੀ ਪਈਆਂ, ਮੈਂ ਤਾਂ ਐਂ ਕਹਿਣੀ ਆ, ਮੇਰੇ ਬਾਲੀਆਂ ਤਾਂ ਨਹੀਂ ਚੱਕੀਆਂ ਤੁਸੀਂ ਕਿਤੇ?
ਬਾਲੀਆਂ? ਉਹ ਬਾਲੀਆਂ ਮੈਂ ਕੀ ਕਰਨੀਆਂ ਸੀ? ਅੱਗੇ ਤੇਰਾ ਸਮਾਨ ਕਿਤੇ ਚੱਕਿਆ ਮੈਂ ਇੱਥੇ ਜਿੱਥੇ ਤੇਰਾ ਰੱਖਿਆ ਹੋਇਆ ਹੁੰਦਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਗਈਆਂ ਕਿੱਧਰ ਫਿਰ। ਸਾਰਾ ਸੰਦੂਕ ਵਿੱਚ ਸਮਾਨ ਖਿਲਰਿਆ ਪਿਆ ਸੀ।
ਉਹ ਉੱਥੇ ਹੀ ਹੋਣਗੇ ਕਿਸੇ ਆਸੇ ਪਾਸੇ, ਤੂੰ ਰੱਖ ਕੇ ਭੁੱਲ ਗਈ।
ਐਂ ਕਿਵੇਂ ਭੁੱਲ ਗਈ? ਅੱਗੇ ਤਾਂ ਕਿਤੇ ਭੁੱਲੇ ਨਹੀਂ।
ਆ ਗਿਆ।
ਆ ਗਿਆ ਪੁੱਤ।
ਉਹ ਕਿੱਧਰੋਂ ਆਇਆ ਹੁਣ ਤੂੰ?
ਬੇ ਪੁੱਤ, ਗੱਲ ਸੁਣ।
ਹਾਂ ਮੰਮੀ, ਕੀ ਹੋ ਗਿਆ?
ਗੱਲ ਸੁਣ ਪੁੱਤ, ਮੇਰੇ ਬਾਲੀਆਂ ਤਾਂ ਨਹੀਂ ਚੱਕੇ ਤੂੰ?
ਕਿਹੜੀਆਂ ਵਾਲੀਆਂ ਕਹਿੰਦੀਆਂ ਮੰਮੀ?
ਲੈ ਪੁੱਤ, ਮੇਰੇ ਇੱਕੋ ਤਾਂ ਬਾਲੀਆਂ ਸੀ, ਉਹ ਮੇਰੀ ਮਾਂ ਦੀ ਨਿਸ਼ਾਨੀ।
ਮੈਨੂੰ ਨਹੀਂ ਪਤਾ ਕਿਹੜੀਆਂ ਵਾਲੀਆਂ ਕਹਿੰਦੀਆਂ ਤੂੰ।
ਲੈ ਦੱਸ ਦੇ ਪੁੱਤ, ਉਹ ਮੇਰੀ ਮਾਂ ਦੀ ਨਿਸ਼ਾਨੀ ਸੀ।
ਓਏ ਹਰਾਮੀ, ਮੇਰੇ ਕਿਉਂ ਗਲ ਪਈ ਜਾਂਦੀ ਤੂੰ? ਮੈਨੂੰ ਨਹੀਂ ਪਤਾ ਯਾਰ।
ਬੇ ਦੱਸ ਦੇ ਤੂੰ, ਦੱਸ ਦੇ ਮੈਨੂੰ, ਮੇਰੀ ਮਾਂ ਦੀ ਨਿਸ਼ਾਨੀ ਸੀ ਉਹ।
ਉਹ ਮੈਨੂੰ ਨਹੀਂ ਪਤਾ ਹੈਗਾ ਯਾਰ।
ਬੇ ਦੱਸ ਦੇ ਮੈਨੂੰ, ਬੇ ਦੱਸ ਦੇ ਤੂੰ। ਮੇਰੀ ਮਾਂ ਦੀ ਨਿਸ਼ਾਨੀ ਸੀ ਉਹ।
ਕਾਹਨੂੰ ਕੁੱਟੀ ਜਾਨੀ ਐ ਇਹਨੂੰ?
ਬਾਕੀ ਰਹੀ ਚਾਚਾ ਤੇਰੇ ਹਿਸਾਬ ਕਿਤਾਬ ਦੀ ਗੱਲ, ਤੇਰਾ ਅੱਜ ਹੀ ਕਲੀਅਰ ਕਰ ਦੂੰਗਾ ਮੈਂ।
ਉਹ ਕਰਦੇ ਕਰਦੇ ਸ਼ੇਰਾ, ਮੈਨੂੰ ਕੀ ਆ, ਮੈਂ ਤਾਂ ਖੁਸ਼ੀ ਹੋਈ ਆ ਵੀ ਜੇ ਮੇਰਾ ਹਿਸਾਬ ਕਰ ਦੇਗਾ ਫਿਰ ਹੋਰ ਤੋਂ ਲੈ ਲਿਓ ਭਾਈ ਨਸ਼ਾ, ਫਿਰ ਮੇਰੇ ਅੱਡੇ ਤੇ ਆਉਣ ਦੀ ਵੀ ਲੋੜ ਨਹੀਂ।
ਕੋਈ ਗੱਲ ਨਹੀਂ, ਤੇਰਾ ਹਿਸਾਬ ਕਿਤਾਬ ਹੋ ਜੂ।
ਹਾਂ।
ਬਸ ਘਰ ਤੱਕ ਨਾ ਆ ਜਾ ਓਏ।
ਆਕੜ ਦੇ ਕਾਹਤੋਂ ਹੋਗੇ?
ਬਾਕੀ ਚਾਚਾ ਸੋਚ ਸਮਝ ਕੇ ਬੋਲ।
ਉਹ ਬਾਗ ਜਾ ਸ਼ੇਰਾ, ਬਾਗ ਜਾ, ਲੜਾਈ ਵਧਾਈ ਦਾ ਕੋਈ ਫਾਇਦਾ ਨਹੀਂ। ਕੱਲ ਦੇ ਸੋਰ ਪੰਗੇ ਲੈ ਲੈ ਸਾਲੇ, ਕੱਲ ਦੇ ਸੋਰ ਆਂਡਿਆਂ ਚ ਵਾਲੇ ਨਿਕਲੇ ਨਹੀਂ, ਪੰਗੇ ਲੈਂਦੇ ਆ ਪੁਰਾਣੇ ਖੁੰਡਾਂ ਨਾਲ। ਇੱਕ ਇੱਕ ਲੱਪੜ ਨਹੀਂ ਝੱਲਿਆ ਜਾਣਾ, ਸਾਲੇ ਲੰਡੂ ਬਦਮਾਸ਼।
ਕਿਉਂ ਚਾਚਾ?
ਕਿਵੇਂ ਆ ਮੁੰਡਿਓ?
ਕਿਵੇਂ ਆ?
ਹੋ ਗਈ ਨਾ ਫਿਰ ਉਹੀ ਗੱਲ ਸੱਚ?
ਕਿਹੜੀ?
ਮੁੜ ਤੁੜ ਕੇ ਕਹਿੰਦੇ ਕੁੱਤੀ ਬੋਹੜ ਥੱਲੇ ਆਉਂਦੀ ਹੁੰਦੀ ਆ।
ਓਏ ਉਹ ਤਾਂ ਚੱਲਦਾ।
ਚਾਚਾ, ਗੱਲਾਂ ਨਾ ਬਾਹਲੀਆਂ ਮਾਰ, ਆ ਚੱਕ ਮਾਰ ਯਾਰ।
ਓਏ ਲੁੱਕ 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 ਕੇ ਫੜਾ ਦੇ ਪਤੰਦਰਾ, ਤੇਰੀ ਤਾਂ ਇੱਜ਼ਤ ਨਹੀਂ ਹੈਗੀ, ਮੇਰੀ ਬਹੁਤ ਇੱਜ਼ਤ ਆ।
ਚਾਚਾ, ਇੱਜ਼ਤਾਂ ਤੋਂ ਬਾਅਦ ਦੀ ਗੱਲ ਆ, ਹੁਣ ਤੇਰਾ ਹਿਸਾਬ ਕਿਤਾਬ ਜਮਾ ਕੰਪਲੀਟ ਹੈ, ਠੀਕ ਆ?
ਹਾਂ।
ਹੁਣ ਨਾ ਬੋਲੀ।
ਭਤੀਜ, ਆਹ ਇੱਕ ਗੱਲ ਦੱਸ ਮੈਨੂੰ, ਇੰਨਾ ਔਖਾ ਹੋ ਕੇ ਬੋਲਦਾ ਤੂੰ ਮੈਨੂੰ। ਤੂੰ ਨਸ਼ਾ ਵੀ ਦੇਖ ਲੈ, ਤੂੰ ਕਿੰਨੇ ਚਿਰ ਦਾ ਖਾਂਦਾ ਆ ਰਿਹਾ ਮੈਥੋਂ।
ਮੇਰੀ ਗੱਲ ਸੁਣ।
ਹਾਂ, ਦੱਸ।
ਤੈਥੋਂ ਸਮਾਨ ਲੈਣਾ ਮੈਂ।
ਹਾਂ।
ਤੈਨੂੰ ਸਾਡੇ ਘਰੇ ਜਾਣ ਦੀ ਕੀ ਲੋੜ ਸੀ?
ਓਏ ਤੁਹਾਡੇ ਘਰੇ ਮੈਂ ਕੀ ਕਰਨਾ ਯਾਰ, ਉਹੀ ਗੱਲਾਂ ਆ ਗਈ।
ਬਾਹਲੀਆਂ ਗੱਲਾਂ ਨਾ ਮਾਰ, ਤੂੰ ਮੈਨੂੰ ਸਮਾਨ ਦਾ ਹੀਲਾ ਕਰਕੇ ਦੇ।
ਗੱਲ ਸੁਣ, ਸਮਾਨ ਤਾਂ ਮੈਂ ਦੇ ਦੇਣਾਗਾ, ਗੱਲ ਨਹੀਂ ਬਾਹਲੀ ਜਾਣੀ ਚਾਹੀਦੀ। ਤੇਰੀ ਮੰਮੀ ਨੂੰ ਪਤਾ ਲੱਗ ਗਿਆ ਵੀ ਮੈਂ ਤੈਨੂੰ ਖਵਾਉਣਾ
ਚੱਲ ਤੂੰ ਸਮਾਨ ਦੇ ਚਾਚਾ, ਗੱਲਾਂ ਨਾ ਬਾਹਲੀਆਂ ਮਾਰ।
ਸ਼ੇਰਾ, ਸਮਝਾ ਇਹਨੂੰ।
ਓਏ ਕੋਈ ਨਾ, ਕੋਈ ਨਾ।
ਬਾਹਰ ਵਗ ਜਾਂਦੀ ਇਹ ਗੱਲ ਵੀ ਵਿਕਰ ਬਦਨਾਮ ਕਰਦਾ ਨਵੇਂ ਮੁੰਡਿਆਂ ਨੂੰ।
ਘਰੇ ਨਾ ਆਈਂ ਚਾਚਾ ਤੂੰ ਤਾਂ।
ਸਮਾਨ ਦੇ ਚਾਚਾ, ਤੋੜ ਲੱਗੀ ਪਈ ਆ।
ਅੱਜ ਦਾ ਤਾਂ ਡੰਗਾ ਸਾਰ।
ਗੱਲ ਸੁਣੋ, ਹੁਣ ਹਫਤਾ ਮੂੰਹ ਨਾ ਦਿਖਾਇਓ ਮੈਨੂੰ। ਆ ਲੁੱਕ ਕੇ ਲੈ ਜਾ। ਹਾਂ।
ਚੱਲ ਆ ਜਾ ਯਾਰ। ਨਾਲੇ ਇੱਕ ਗੱਲ ਹੋਰ, ਸਾਡੇ ਘਰੇ ਨਾ ਆਜੀਂ ਹੁਣ।
ਹਾਂ।
ਹਾਂ।
ਔਖੇ ਤਾਂ ਦੇਖ ਸਾਲੇ ਕਿਵੇਂ ਹੁੰਦੇ ਆਗੇ। ਓਏ ਸਾਲਿਆ, ਤੁਹਾਡੇ ਘਰੇ ਕੀ ਮੈਂ ਅੰਬ ਲੈਣ ਆਉਣਾਗਾ? ਜਿਹਨੂੰ ਦੇਖਣ ਆਉਂਦਾ ਸੀਗਾ, ਉਹ ਤਾਂ ਤੁਹਾਡੀ ਬੁੱਢੜੀ ਨੇ ਦੇਖਣ ਨਹੀਂ ਦਿੱਤੀ ਹੈਗੀ। ਸਾਲੇ ਗੱਲਾਂ ਦੇ, ਮੈਥੋਂ ਹੀ ਨਸ਼ਾ ਖਾ ਕੇ ਮੈਥੋਂ ਹੀ ਹਵਾ ਕਰਦੇ ਆ।